ਮੇਰਾ ਨਾਮ ਮੋਹਨ ਸਿੰਘ ਹੈ ਜੀ ਮੈਂ ਇੱਥੇ ਗਰਦਾਸਪੁਰ ਚ ਰਹਿੰਦਾ ਹਾਂ ਮੈਂ ਰੋਜ਼ ਹੀ ਆਉਣਾ ਆ ਕੇ ਮਹਾਰਾਜ ਦੀ ਸੇਵਾ ਕਰੀਦੀ ਹੈ ਤੇ ਕੱਲ ਵੀ ਮੈਂ ਉਸੇ ਹਿਸਾਬ ਨਾਲ ਆਇਆ ਇੱਥੇ ਮੋਟਰਸਾਈਕਲ ਖੜਾ ਕੀਤਾ ਅੰਦਰ ਗਿਆ ਅੰਦਰ ਹੀ ਅਰਦਾਸ ਤੋਂ ਹੋਈ ਹੈ ਉਸੇ ਤਰ੍ਹਾਂ ਹੀ ਸੇਵਾ ਹੋਈ ਮਹਾਰਾਜ ਦੀ ਕਰਕੇ ਆਇਆ ਬਾਹਰ ਆਇਆ ਤੇ ਬਹੁਤ ਸਾਰਾ ਨਹੀਂ ਸੀ ਪਰ ਉਹਨਾਂ ਸੇਵਾਦਾਰਾਂ ਨੇ ਉਹ ਕੈਮਰਾ ਚੱਕੀਤਾ ਉਹਦੇ ਵਿੱਚ ਉਹ ਬੰਦੇ ਦੀ ਫੋਟੋ ਆਈ ਵੀਡੀਓ ਵੀ ਸਭ ਕੁਝ ਉਹ ਹੋਇਆ ਰਿਲੀਜ ਹੋ ਗਿਆ 7 ਵਜੇ ਗਏ ਆ ਪੁਲਿਸ ਸਟੇਸ਼ਨ ਇਥੇ ਸਿਟੀ ਉੱਥੇ ਹੀ ਕੰਪਲੇਂਟ ਕਰਕੇ ਜ ਆਪਣੇ ਉਹਨਾਂ ਨੇ ਵਿਸ਼ਵਾਸ ਦਵਾਇਆ ਤੇ ਹਾਂ ਕਰਾਂਗੇ ਕੋਸ਼ਿਸ਼ ਇੱਥੇ ਗੋਤਰਾ ਸਾਹਿਬ ਨਾਲ ਨਹੀਂ ਹੋਈ ਗੋਤਰਾ ਸਾਹਿਬ ਨਹੀਂ ਹੋਈ ਮੇਰੇ ਕੋਲ ਅੱਛਾ ਹੁੰਦੀ ਹੋਵੇ ਮੰਗ ਤੇ ਉਹ ਹੀ ਕਰਨੇ ਜੇ ਲੱਭ ਕੇ ਦਿੱਤਾ ਜਾਇਆ ਇਹ ਮਿਹਨਤ ਕਰਕੇ ਲਿਆ ਏਦਾਂ ਮੇਰਾ ਨਾਮ ਮਲਕੀਤ ਸਿੰਘ ਮੈਂ ਗੁਰਦੁਆਰਾ ਸਿੰਘ ਸਮਰਦੇ ਕੇ ਤੌਰ ਗ੍ਰੰਥੀ ਦੀ ਰੁਟੀ ਨਿਭਾ ਰਿਹਾ ਆ ਅਸੀਂ ਪੂਰੀ ਪੂਰੀ ਪ੍ਰਸ਼ਾਸਨ ਤੋਂ ਇਹ ਰੋਹੀ ਮੰਗ ਕਰਦੇ ਆ ਕਿ ਇਹਨਾਂ ਦਾ ਸਰਦਾਰ ਮਹੌਨ ਸਿੰਘ ਦਾ ਮੋਟਰਸਾਈਕਲ ਜੋ ਕਿ ਰੋਜ਼ ਗੁਰਦੁਆਰਾ ਸਾਹਿਬ ਵਿਖੇ ਸ਼ਾਮ ਨੂੰ ਆ ਕੇ ਸੇਵਾ ਕਰਦੇ ਆ ਉਹਨਾਂ ਦਾ ਮੋਟਰਸਾਈਕਲ ਲੱਭਣ ਵਿੱਚ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾਵੇ ਅਸੀਂ ਸਰਕਾਰ ਤੋਂ ਪੁਲਿਸ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਆ ਕਿ ਉਹਨਾਂ ਦਾ ਜੋ ਮੋਟਰਸਾਈਕਲ ਹੈ ਉਹਨਾਂ ਨੂੰ ਲੱਭ ਕੇ ਦਿੱਤਾ ਜਾਵੇ ਤੇ ਅੱਗੇ ਤੋਂ ਇਹੋ ਜਿਹੀ ਕੋਈ ਵੀ ਘਟਨਾ ਇਸ ਤਰ੍ਹਾਂ ਦਾ ਪਰਬੰਧ ਕੀਤਾ ਜਾਵੇ ਕਿ ਇਹੋ ਜਿਹੀ ਘਟਨਾ ਗੁਰਦੁਆਰਾ ਸਾਹਿਬ ਜਾਂ ਕਿਸੇ ਹੋਰ ਵੀ ਲਾਗੇ ਸਕੇ ਕੋਈ ਮੰਦਰਾਂ ਵਿੱਚ ਨਾ ਹੋਏ ਇਦਾਂ ਦੇ ਮੋਹ ਕਿਸੇ ਗੜ ਲਏ ਜਾਣ ਅਸੀਂ ਇਹੋ ਮੰਗ ਕਰਦੇ ਆ